ਮੈਨੂੰ ਨਾ ਕੁਝ ਕਈ ਵਾਰੀ ਕਲਾਇੰਟ ਮੈਨੂੰ ਪੁੱਛਦੇ ਆ ਕਿ ਕੁਝ ਡੀਟੌਕਸ ਦਿਓ ਮੈਨੂੰ, ਐਂਡ ਲਿਟਰਲੀ ਮੈਂ ਕਹਿੰਦਾ ਆ ਕਿ do something, ਕੁਝ ਨਹੀਂ ਕਰਨਾ, ਕੋਈ ਵੀ ਇੱਕ ਸਪੋਰਟਸ ਫੜੋ, ਫੈਮਿਲੀ ਖੇਡੋ। ਹਰ ਇੱਕ ਬੰਦਾ ਚਾਹੁੰਦਾ ਹੈ ਕੋਈ ਹੈਲਥੀ ਦਿਖੇ। ਇਸ ਪੋਡਕਾਸਟ ਦੀ ਸ਼ੁਰੂਆਤ ਵੀ ਤਾਂ ਹੀ ਹੋਈ ਸੀ। ਬਟ ਜੇ ਤੁਸੀਂ ਆਪਣੀ ਟਰਾਂਸਫਰਮੇਸ਼ਨ ਵਾਸਤੇ ਸਟਰਗਲ ਕਰ ਰਹੇ ਹੋ ਤਾਂ ਮੈਂ ਤੁਹਾਡੀ ਹੈਲਪ ਕਰ ਸਕਦਾ ਹਾਂ। ਮੈਂ ਥੱਲੇ ਇੱਕ ਨੰਬਰ ਦੇ ਰਿਹਾ ਹਾਂ, ਆਪਣੀ ਇੰਸਟਾ ਆਈਡੀ ਦੇ ਰਿਹਾ ਹਾਂ, ਤਾਂ QR code ਦੇ ਉੱਤੇ ਵੀ ਜੇ ਤੁਸੀਂ ਸਕੈਨ ਕਰੋਗੇ ਤਾਂ ਸਿੱਧਾ ਤੁਹਾਨੂੰ ਇੱਕ WhatsApp link open ਹੋਏਗਾ। ਇੱਥੇ ਜਾ ਕੇ ਤੁਸੀਂ ਚੇਂਜ ਲਿਖ ਕੇ ਭੇਜਣਾ ਆ। ਮੈਂ ਤੁਹਾਡੀ ਆਨਲਾਈਨ ਟਰਾਂਸਫਰਮੇਸ਼ਨ ਵਿੱਚ ਹੈਲਪ ਕਰਾਂਗਾ। ਤੁਹਾਡੀ ਡਾਈਟ, ਤੁਹਾਡਾ ਵਰਕਆਊਟ, ਤੁਹਾਡੇ ਲਾਈਫਸਟਾਈਲ ਚੇਂਜਿਸ ਵਿੱਚ ਤੁਹਾਨੂੰ ਮੈਂ ਪਰਸਨਲੀ ਗਾਈਡ ਕਰਾਂਗਾ ਐਂਡ ਇਹ ਸਰਵਿਸਿਜ਼ ਪੇਡ ਹੋਣਗੀਆਂ। ਸੋ ਜੇ ਤੁਸੀਂ ਵਾਕਈ ਸੀਰੀਅਸ ਹੋ ਆਪਣੀ ਟਰਾਂਸਫਰਮੇਸ਼ਨ ਵਾਸਤੇ ਤਾਂ ਮੈਨੂੰ ਚੇਂਜ ਲਿਖ ਕੇ DM ਜ਼ਰੂਰ ਕਰਿਓ। ਮੈਂ ਕਿਹਾ ਦੀ Best ਡੀਟੌਕਸ ਆ, ਕੁਛ ਨਹੀਂ ਹੈ, ਕਿਉਂਕਿ ਜਦੋਂ ਇੱਥੋਂ ਤੁਸੀਂ ਹੋ ਗਏ, ਤੁਹਾਡੀ ਬਾਡੀ ਦੇ ਵਿੱਚ ਬਹੁਤ ਚੀਜ਼ਾਂ ਚੇਂਜ ਹੋਣੀਆਂ, ਕੈਲਰੀਜ਼ ਬਰਨ ਹੋ ਜਾਣੀਆਂ।
ਬਹੁਤ ਵਧੀਆ ਸੋਚ।
ਖਾਲੀ ਪੇਟ ਮੈਂ ਕਿਹਾ ਖੇਡ ਖੁੱਡ ਕੇ ਆਓ ਤਾਂ ਤੁਹਾਡਾ ਕਾਫੀ ਜ਼ਿਆਦਾ ਫਰਕ ਪੈ ਜਾਣਾ ਹੈ।
ਪਰ ਜਿੰਨੇ ਸਪੋਰਟਸ ਖੇਡੀ, ਇਹ ਉਹੀ ਜਾਣਦਾ ਯਾਰ, ਕੋਈ ਨਹੀਂ ਜਾਣਦਾ, ਹਨਾ?
ਇਹ ਨਹੀਂ ਸਮਝ ਆਉਣਾ।
ਨਹੀਂ ਸਮਝ ਆਉਣਾ।
ਮੀਨਸ ਭਾਵੇਂ ਬੈਡਮਿੰਟਨ ਆ, ਚਾਹੇ ਮੇਰੇ ਲਈ ਵਾਲੀਬਾਲ ਆ, ਤੁਹਾਡੇ ਲਈ ਉਹ ਫੁੱਟਬਾਲ ਆ, ਸੋ ਕਿਸੇ ਲਈ ਵੀ ਜੋ ਵੀ ਹੈਗਾ, ਬਟ ਉਹਨੂੰ ਕਰੋ। ਸੋ ਕਿਹੜਾ ਪਸੰਦ ਆ ਭਾਈ, Ronaldo ਜਾਂ Messi? ਹਰ ਇੱਕ ਫੁੱਟਬਾਲ ਫੈਨ ਨੂੰ।
ਯਾਰ, ਇਹ ਤਾਂ ਪਤਾ ਕੀ ਗੱਲ ਹੈ, ਜਿਹੜਾ Ronaldo ਆ, ਆਪਾਂ ਕਿਸੇ ਸਿੱਖਦੇ ਕੀ ਚੀਜ਼ ਆ, ਹਨਾ? ਮੈਂ ਕਿੱਦਾਂ ਰਿਲੇਟ ਕਰਦਾ? ਮੈਂ ਜ਼ਿਆਦਾ ਰਿਲੇਟ ਕਰਦਾ Ronaldo ਦੇ ਨਾਲ, ਉਹ ਤਾਂ ਕਿਉਂਕਿ ਉਹ ਹਾਰਡ ਵਰਕਿੰਗ ਬਹੁਤ ਜ਼ਿਆਦਾ। ਉਸ ਬੰਦੇ ਨੇ ਹਰ ਜਗ੍ਹਾ ਤੇ ਆਪਣਾ ਨੂੰ ਪ੍ਰੂਵ ਕੀਤਾ। ਜਿਵੇਂ ਮੈਂ ਆਪਦੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਫਰੈਂਡਸ ਨੂੰ ਕੀਤਾ ਕਿ ਮੈਂ ਇਸੇ ਵਾਸਤੇ ਬਣਿਆ ਹੋਇਆ, ਤਾਂ ਜਿਹੜੀ ਉਹਦੀ ਜਿੱਦ ਹੈ ਨਾ, ਇੱਕ ਜਿਹੜਾ ਬੋਲਦਾ ਮੈਂ ਕਰੂੰਗਾ ਫਿਰ ਕਰਦਾ ਵੀ ਆ, ਉਹ ਚੀਜ਼ ਮੈਨੂੰ ਇਨਸਪਾਇਰ ਬੜੀ ਕਰਦੀ। ਸੈਕੰਡਲੀ, ਉਹਦੀ ਬਾਡੀ ਤੇ ਕੋਈ ਟੈਟੂ ਨਹੀਂ ਹੈਗਾ, ਇਹ ਮੈਨੂੰ ਚੀਜ਼ ਕਹਿਣਾ, ਕਿਉਂਕਿ ਉਹ ਬਲੱਡ ਡੋਨੇਟ ਵੀ ਕਰਦਾ। ਫਿਰ ਉਹਦੇ ਬਿਜ਼ਨਸ ਬਹੁਤ ਸਾਰੇ ਨੇ, ਮਤਲਬ ਇਕੱਲਾ ਬੰਦਾ ਫੁੱਟਬਾਲ 'ਚ ਨਹੀਂ ਹੈਗਾ, ਉਹ ਹਰ ਜਗ੍ਹਾ 'ਚ ਉਹਦੇ ਆਪਣੇ ਹੋਟਲਸ ਨੇ, ਆਪਣੇ ਉਹਦੇ, ਹਨਾ, ਹਾਂ, ਉਹਦੇ ਐਕਸੈਸਰੀਜ਼ ਬ੍ਰਾਂਡਸ ਨੇ।
Now he's a YouTuber.
ਉਹ ਸਭ ਤੋਂ ਵੱਡੀ ਗੱਲ, ਹੁਣ ਉਹ ਕਿਸੇ ਕੋਕ ਨੂੰ, ਬੀਅਰ ਨੂੰ ਪ੍ਰਮੋਟ ਕਰਦਾ, ਉਹ ਆਪਣਾ ਵਾਟਰ ਪ੍ਰਮੋਟ ਕਰ ਰਿਹਾ। ਤਾਂ ਉਹ ਬੰਦਾ ਜੋ ਹੈ, ਉਹ ਉਹੀ ਚੀਜ਼ ਨੂੰ ਪ੍ਰਮੋਟ ਕਰ ਰਿਹਾ।
ਡਿਸਪਲਿਨ ਭਾਈ।
ਡਿਸਪਲਿਨ।
ਉਹ ਬੰਦੇ ਦੀ ਸ਼ਕਲ ਦੇ ਉੱਤੇ ਨਾ ਡਿਸਪਲਿਨ ਲਿਖਿਆ ਹੁੰਦਾ ਹੈ ਕਿ ਬੰਦਾ ਡਿਸਪਲਿਨ ਦੀ ਫੇਸ ਕੋਈ ਹੋਏਗਾ ਨਾ ਡਿਸਪਲਿਨ ਦਾ, ਤੇ ਉਹ ਬੰਦੇ ਨੂੰ ਦੇਖ ਕੇ ਆਉਂਦਾ।
ਜਿਹੜਾ Messi ਆ, ਉਹ ਤਾਂ ਕਿਉਂਕਿ ਜਿਹੜੀ ਡ੍ਰਿਬਲਿੰਗ ਹੈ, ਜਿਹੜੇ ਚ ਮੈਜਿਕ ਹੈ, ਉਹ ਉਹਦੇ 'ਚ ਹੀ ਹੈ। ਉਹ ਕਿਸੇ ਹੋਰ 'ਚ ਨਹੀਂ ਖਾਂਦਾ, ਚਾਹੇ ਉਹ ਬੁੱਢਾ ਵੀ ਹੋਏ, ਗੇਮ ਤਾਂ ਵੀ ਉਹਦੀ ਉਵੇਂ ਰਹਿਣੀ ਹੈ। ਉਹਨੂੰ ਲੋੜ ਨਹੀਂ ਬਾਹਲੀ ਹਾਰਡ, ਕਿਉਂਕਿ ਉਹ 'ਚ ਨਾ ਇੱਕ ਸਪੈਸ਼ਲ ਪਾਵਰ ਰੱਬ ਵੱਲੋਂ ਹੈ ਹੀ ਆ। ਤਾਂ ਦੋਵੇਂ ਆਪੋ ਆਪਣੀ ਥਾਂ ਤੇ ਨੇ, ਬਟ ਮੇਰੇ ਵਾਸਤੇ ਇਨਸਪੀਰੇਸ਼ਨ Ronaldo ਜ਼ਿਆਦਾ, ਕਿਉਂਕਿ ਮੈਂ ਉਹਨੂੰ ਰਿਲੇਟ ਕਰ ਪਾਉਂਦਾ ਆਪਣੀ ਪਰਸਨਲ ਲਾਈਫ।
ਉਹਨੇ ਸਾਰੇ YouTube ਦੇ ਬ੍ਰੇਕ ਕਰਤੇ ਰਿਕਾਰਡਸ।
ਹਨਾ?
ਕਿ ਤੁਸੀਂ ਨਾਮ ਸਹੀ ਕਮਾਇਆ ਹੈ ਨਾ, ਉਹਦਾ ਮੁੱਲ ਦੇਖੋ ਕਿੱਥੇ ਆ।
ਮੈਂ ਨਾ ਕਿਤੇ ਸੋਚਦਾ ਹੁੰਦਾ ਕਿ ਨਾ ਕਈ ਇਨਸਾਨ ਨਾ ਆਪਣੀ ਦੁਨੀਆ 'ਚ ਜਿਹੜੇ ਆਏ ਨੇ ਨਾ, ਉਹ Super Human ਨੇ, ਉਹ ਆਮ ਨਹੀਂ ਹੈਗੇ। ਜਿਵੇਂ ਐਲੋਨ ਮਸਕ ਹੋ ਗਿਆ, ਦੇਖੋ ਆਪਣੀ ਸਭ ਦੀ ਉਮਰ ਟਾਈਮਲਾਈਨ ਤਾਂ ਸੇਮ ਹੀ ਹੈ, ਹਨਾ? ਪਹਿਲਾਂ ਬੱਚਾ ਹੁੰਦਾ, ਉਹਦੀ ਮਾਂ ਸੰਭਾਲਦੀ, ਫਿਰ ਉਹਨੂੰ ਹੌਲੀ ਅਕਲ ਆਉਂਦੀ ਹੈ, ਪਰ ਕਈ ਲੋਕੀ ਕਿੰਨੇ ਘੱਟ ਟਾਈਮ 'ਚ ਕਿੰਨੇ ਅੱਗੇ ਪਹੁੰਚ ਜਾਂਦੇ ਨੇ। ਉਹ Super Humans ਨੇ, ਜਿਹੜਾ Messi ਹੈ, Ronaldo ਆ, ਹਨਾ?
ਈਲੋਨ ਆ।
ਹਾਂ।
ਹੋਰ ਕੋਈ?
ਸਟੈਫਨ ਕਰੀ ਹੋ ਗਿਆ। ਮਤਲਬ ਇਹ ਲੋਕ ਤਾਂ ਨੈਕਸਟ ਲੈਵਲ ਹੀ ਨੇ, ਸੁਪਰ ਸ਼ਾਰਪ ਬ੍ਰੇਨ ਆ, ਇਹਨਾਂ ਦੀ ਬਾਡੀ ਵੀ ਕਿਸੇ ਹੋਰ ਤਰੀਕੇ ਨਾਲ ਕੰਮ ਕਰਦੀ ਆ, ਹਨਾ? ਤਾਂ ਕਈ ਲੋਕ ਕੀ ਬਲੈਸਡ ਨੇ ਯਾਰ, ਉਹਨਾਂ ਨਾਲ ਅਸੀਂ ਕੰਪੈਰੀਜ਼ਨ ਕਰ ਨਹੀਂ ਸਕਦੇ। ਹੁਣ Ronaldo ਵੇਖੋ, ਹਰ ਚੀਜ਼ 'ਚ ਅੱਗੇ ਆ, ਸੋਸ਼ਲ ਮੀਡੀਆ ਤੇ ਟੌਪ ਤੇ, YouTube ਤੇ ਵੀ ਟੌਪ ਤੇ, ਫੁੱਟਬਾਲ 'ਚ ਵੀ ਟੌਪ ਤੇ।
ਇੰਡੀਆ ਦੇ ਵਿੱਚ ਤੁਹਾਨੂੰ ਦਿਮਾਗ 'ਚ ਇਹੋ ਜਿਹੇ ਕਿਹੜੇ ਨਾਮ ਆਉਂਦੇ ਆ?
ਇੰਡੀਆ ਦੇ ਵਿੱਚ ਮੇਰੇ ਮਾਈਂਡ 'ਚ ਸੰਤ ਸਿੰਘ ਮਸਕੀਨ ਜੀ ਆਉਂਦੇ ਨੇ ਮੇਰੇ ਤਾਂ ਹੈ।
Super Human.
ਉਹਨਾਂ ਦੀ ਜਿਹੜਾ ਪਾਵਰ ਸੀ ਨਾ ਸਮਝਣ ਦੀ ਗੱਲ ਨੂੰ, ਹੁਣ ਆਪਾਂ ਕਹਿੰਦੇ ਆ ਕਿ ਉਹਨਾਂ ਦੀ ਇੱਕ ਲਾਈਨ ਸੀਗੀ, ਉਹ ਕਹਿੰਦੇ ਵੀ ਹੁਣ ਲੋਕ ਕਹਿੰਦੇ ਨੇ ਕਿ ਸਾਡਾ ਪਾਠ ਕਰਦੇ ਮਨ ਨਹੀਂ ਲੱਗਦਾ, ਹਨਾ? ਉਹ ਕਹਿੰਦੇ ਤੁਸੀਂ ਪਾਠ ਕਰੋ ਕਿ ਮੇਰਾ ਮਨ ਲੱਗੇ। ਉਹ ਕਹਿੰਦੇ ਲੋਕ ਕਹਿੰਦੇ ਨੇ ਕਿ ਅਸੀਂ ਪਾਠ ਕਰਦੇ ਹਾਂ ਤੇ ਆਪਣੇ ਦਿਮਾਗ 'ਚ ਗੰਦੇ ਖਿਆਲ ਆਉਂਦੇ ਨੇ।
ਸੁਣੀਏ।
ਕਹਿੰਦੇ ਤੁਹਾਡੀ ਅਸਲੀਅਤ ਹੀ ਇਹੀ ਹੈ, ਤਾਂ ਹੀ ਪਹਿਲਾਂ ਆ ਰਹੀ ਹੈ। ਤੁਸੀਂ ਕਰੀ ਜਾਓਗੇ, ਤੁਸੀਂ ਪਿਓਰ ਹੋਈ ਜਾਓਗੇ। ਮਤਲਬ ਉਹਨਾਂ ਦਾ ਤਰੀਕਾ ਨਾ ਬਹੁਤ ਡਿਫਰੈਂਟ ਸੀ ਲਾਈਫ ਨੂੰ ਸਮਝਣ ਦਾ। ਹੁਣ ਵੀ ਜੇ ਆਪਾਂ ਕਦੇ ਲਾਈਫ 'ਚ ਕਦੇ ਲੋ ਫੇਸ ਤੇ ਆ, ਉਹਨਾਂ ਨੂੰ ਸੁਣ ਲਓ, ਉਹ ਐਦਾਂ ਗੱਲ ਕਹਿਣਗੇ, ਅਸੀਂ ਕਹਿੰਦੇ ਆ ਕਿ ਯਾਰ ਸਹੀ ਗੱਲ ਕਹਿ ਰਹੇ ਨੇ ਯਾਰ। ਤਾਂ ਉਹਨਾਂ ਨੂੰ ਮੈਂ ਬਹੁਤ ਸੁਣਦਾ, ਉਹ ਮਤਲਬ ਮੇਰੇ ਵਾਸਤੇ ਨੈਕਸਟ ਲੈਵਲ ਨੇ ਲਾਈਫ 'ਚ।
ਓਕੇ ਭਾਜੀ, ਸੰਤ ਮਸਕੀਨ ਜੀ ਹੋ ਗਏ। Okay, Virat Kohli kind of person?
Virat Kohli ਵੀ ਵਧੀਆ ਨੇ, ਬਟ ਕ੍ਰਿਕਟ ਮੇਰੀ
ਆ ਅੱਛਾ, ਇਹ ਚੀਜ਼ ਹੁੰਦੀ ਹੈ, ਜਿਹਨੂੰ ਫੁੱਟਬਾਲ ਪਸੰਦ ਉਹ ਕ੍ਰਿਕਟ ਬਿਲਕੁਲ ਪਸੰਦ ਨਹੀਂ ਕਰਦਾ।
ਨਹੀਂ, ਮੇਰਾ ਟੇਸਟ ਹੈ ਨਹੀਂ ਅਸਲ 'ਚ। ਹਾਂ, ਐਗਜ਼ੈਕਟਲੀ ਇਹ ਚੀਜ਼ ਹੈਗੀ ਹੈ।
ਓਕੇ, ਹਾਂ ਭਾਜੀ। ਓਕੇ, ਤੁਹਾਨੂੰ ਸੈਲੀਬ੍ਰਿਟੀ ਜ਼ਿਆਦਾ ਪਸੰਦ ਆਉਂਦੇ ਨੇ ਜਾਂ ਐਂਟਰਪ੍ਰੈਨਿਓਰਸ?
ਮੈਨੂੰ ਨਾ ਸੈਲੀਬ੍ਰਿਟੀਜ਼ ਵੀ ਨਹੀਂ, ਐਂਟਰਪ੍ਰੈਨਿਓਰ ਵੀ ਨਹੀਂ, ਮੈਨੂੰ ਲੋਕ ਜਿਹੜੇ ਆਪਣੀ ਲਾਈਫ ਦੇ ਨਾਲ, ਮੈਂ ਜਿਵੇਂ ਮੰਨ ਲਓ ਮੇਰੇ ਡੈਡ ਨੇ, ਹਨਾ, ਉਹ ਇੱਕ ਸਬੂਤ ਨੇ ਇਸ ਗੱਲ ਦਾ ਕਿ ਕਿੱਥੋਂ ਉਹਨਾਂ ਨੇ, ਮਤਲਬ ਮੇਰੀ ਇੰਸਪੀਰੇਸ਼ਨ ਤਾਂ ਮੇਰੇ ਡੈਡ ਤੇ ਮੇਰੇ ਮੌਮ ਹੀ ਨੇ। ਐਕਚੁਅਲ 'ਚ, ਹਨਾ, ਕਿ ਡੈਡ ਨੇ ਮੇਰੇ ਲਈ ਉਹ ਕੰਮ ਕੀਤੇ ਤਾਂ ਹੀ ਮੈਂ ਅੱਜ ਉਹਨਾਂ ਨੂੰ ਆਪਣਾ ਆਈਡਲ ਮੰਨਦਾ ਤੇ ਮੈਂ ਡੈਡ ਵਾਂਗੂ ਬਣਨਾ। ਤਾਂ I think celebrity ਹੋਵੇ, ਕੋਈ ਫੀਲਡ ਹੋਵੇ, ਇਹ ਮੈਟਰ ਨਹੀਂ ਕਰਦੀ। ਕੋਈ ਇਨਸਾਨ ਤੁਹਾਨੂੰ ਕਿੰਨਾ ਸਮਝ ਪਾ ਰਿਹਾ, ਅਸੀਂ ਕਿੰਨਾ ਰਿਲੇਟ ਕਰਦੇ ਹਾਂ, ਕੌਣ ਆਪਣਾ ਔਖੇ ਟਾਈਮ ਤੇ ਹੈਲਪ ਕਰ ਰਿਹਾ, ਮੇਰੇ ਵਾਸਤੇ ਮੇਰੇ ਮੌਮ ਡੈਡੀ ਨੇ। ਕੋਈ ਸੈਲੀਬ੍ਰਿਟੀ ਜਾਂ ਸਪੋਰਟਸ ਪਰਸਨ ਜਾਂ ਕੋਈ ਐਂਟਰਪ੍ਰੈਨਿਓਰ ਨਹੀਂ ਹੈਗਾ, ਕਿਉਂਕਿ you never ਨੋ ਆਪਣੀ ਫੀਲਡ ਚੇਂਜ ਹੋ ਜਾਵੇ ਜਾਂ ਆਪਣੇ ਮਨ 'ਚ ਕਦੇ ਕੋਈ ਖਿਆਲ ਆਵੇ, ਬਟ ਜਿਹੜੀ ਚੀਜ਼ ਆਪਣੇ ਨਾਲ ਹਮੇਸ਼ਾ ਹੈਗੀ ਆ, ਉਹ ਆਪਣੀ ਫੈਮਿਲੀ ਦੀ ਵੈਲਿਊ ਨੇ। ਜੇ ਮੈਂ ਅੱਜ ਤੱਕ ਕੋਈ ਗਲਤ ਵੀਡੀਓ ਨਹੀਂ ਪਾਈ ਤਾਂ ਉਹਦੀ ਬੈਕ ਐਂਡ ਤੇ ਮੇਰੇ ਮੰਮੀ ਡੈਡੀ ਦੀ ਸੋਚ ਸੀਗੀ, ਉਹਨਾਂ ਨੇ ਕਿਵੇਂ ਰੇਜ਼ ਕੀਤਾ, ਬੇਟਾ ਤੂੰ ਕਦੇ ਵੀ ਉਹ ਕੰਮ ਨਹੀਂ ਕਰਨਾ ਜਿੱਥੇ ਕਿਸੇ ਦਾ ਮਨ ਦੁਖੇ। ਤਾਂ ਮੈਂ ਕੰਮ ਨਹੀਂ ਕੀਤਾ ਲਾਈਫ 'ਚ ਆਪ ਤੇ। ਜਿਹਨੇ ਆਪਾਂ ਨੂੰ ਸਭ ਕੁਝ ਦਿੱਤਾ, ਜਿਹਦੇ ਕਰਕੇ ਪਹੁੰਚੇ ਆ, ਉਹੀ ਆਪਣੇ ਆਈਡਲ ਨੇ, ਰਾਦਰ ਦੇਨ ਕਿਸੇ ਬਾਹਰ ਨੂੰ ਚੂਜ਼ ਕਰੀਏ, because ਆਪਾਂ ਨੂੰ ਰੀਅਲ ਸਟੋਰੀ ਕਿਸੇ ਦੇ ਪਤਾ ਨਹੀਂ ਹੈਗੀ ਐਕਚੁਅਲ 'ਚ ਕਿਵੇਂ, ਬਟ ਅਸੀਂ ਪੇਰੈਂਟਸ ਦੇ ਨਾਲ ਰਹਿੰਦੇ, ਸਾਨੂੰ ਪਤਾ ਉਹਨਾਂ ਦੀ ਇਹ ਅਸਲੀਅਤ ਹੈ, ਅਸੀਂ ਉਹਨਾਂ ਦੇ ਨਾਲ ਰਹਿ ਰਹੇ ਹਾਂ।